ਅਕਸਰ ਸੌਂਦੇ ਸਮੇਂ ਤੁਹਾਨੂੰ ਸਾਰਿਆਂ ਨੂੰ ਸੁਪਨੇ ਆਉਂਦੇ ਹੋਣਗੇ, ਪਰ ਅਕਸਰ ਸਾਡੇ ਜ਼ਿਹਨ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਆਖਿਰ ਜਿਹੜੇ ਅਸੀਂ ਸੁਪਨੇ ਦੇਖਦੇ ਹਾਂ ਉਹ ਕਿਵੇਂ ਆਉਂਦੇ ਨੇ, ਉਹਨਾਂ ਦਾ ਮਤਲਬ ਕੀ ਹੈ। ਕਿਉਂਕਿ ਕਈ ਵਾਰ ਅਸੀਂ ਜਦੋਂ ਸੁਪਨੇ ਦੇਖਦੇ ਹਾਂ ਤਾਂ ਡਰਾਵਨੇ ਸੁਪਨੇ ਵੀ ਬਹੁਤ ਆਉਂਦੇ ਨੇ, ਚੰਗੇ ਸੁਪਨੇ ਵੀ ਬਹੁਤ ਆਉਂਦੇ ਨੇ, ਮਾੜੇ ਸੁਪਨਿਆਂ ਨੂੰ ਵੀ ਦੇਖਿਆ ਜਾਂਦਾ ਹੈ ਸੁਪਨਿਆਂ ਦੇ ਵਿਚਕਾਰ। ਲੇਕਿਨ ਇਹਨਾਂ ਦਾ ਮਤਲਬ ਕੀ ਹੁੰਦਾ ਹੈ, ਇਹ ਸਾਡੇ ਜ਼ਿਹਨ ਦੇ ਵਿੱਚ ਹਮੇਸ਼ਾ ਹੀ ਚੱਲਦਾ ਰਹਿੰਦਾ ਹੈ, ਲੇਕਿਨ ਇਸ ਦਾ ਕੋਈ ਸਟੀਕ ਰਾਹ ਜਿਹੜਾ ਹੈ, ਮਤਲਬ ਹੈ, ਹਜੇ ਤੱਕ ਨਹੀਂ ਪਤਾ ਲੱਗਿਆ। ਕਈ ਸੁਪਨਿਆਂ ਦਾ ਮਤਲਬ ਹੁੰਦਾ ਹੈ ਸਾਡੇ ਆਉਣ ਵਾਲੇ ਜੀਵਨ ਦੇ ਚੰਗੇ ਭਵਿੱਖ ਬਾਰੇ ਵੀ ਦੱਸਦਾ ਹੁੰਦਾ ਹੈ, ਚੰਗੇ ਸਮੇਂ ਨੂੰ ਦਰਸਾਉਂਦਾ ਹੈ। ਤੇ ਕਈ ਸੁਪਨੇ ਅਜਿਹੇ ਹੁੰਦੇ ਨੇ ਜੋ ਮਾੜੇ ਦੇਖਦੇ ਆ, ਬੇਹੱਦ ਡਰਾਵਣੇ ਹੁੰਦੇ ਨੇ ਤੇ ਉਹ ਕਿਤੇ ਨਾ ਕਿਤੇ ਅਣਸੁਖਾਵੀ ਘਟਨਾ ਦਾ ਵੀ ਸੰਕੇਤ ਦਿੰਦੇ ਨੇ। ਤੇ ਆਖਿਰ ਸੁਪਨੇ ਕਿਵੇਂ ਆਉਂਦੇ ਨੇ, ਇਹਨਾਂ ਦਾ ਮਤਲਬ ਕੀ ਹੁੰਦਾ ਹੈ ਤੇ ਕਿਹਨਾਂ ਚੀਜ਼ਾਂ ਦਾ ਇਹ ਸੰਕੇਤ ਦਿੰਦੇ ਨੇ ਜਾਂ ਵਿਗਿਆਨ ਦੇ ਆਧਾਰ ਤੇ ਇਹਨਾਂ ਸੁਪਨਿਆਂ ਦਾ ਕੀ ਮਤਲਬ ਹੁੰਦਾ ਹੈ, ਗੱਲ ਕਰਦੇ ਹਾਂ ਵਿਸਤਾਰ ਨਾਲ। ਡ੍ਰੀਮ ਸਾਇੰਸ ਇੱਕ ਪ੍ਰਾਚੀਨ ਵਿਗਿਆਨ ਹੈ ਜੋ ਸੁਪਨਿਆਂ ਦੇ ਅਰਥ ਨੂੰ ਸਮਝਾਉਣ ਅਤੇ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰਦਾ ਹੈ। ਸਦੀਆਂ ਤੋਂ ਲੋਕਾਂ ਨੇ ਸੁਪਨਿਆਂ ਨੂੰ ਭਵਿੱਖ ਦੀਆਂ ਨਿਸ਼ਾਨੀਆਂ, ਮਨੋਵਿਗਿਆਨਿਕ ਅਵਸਥਾਵਾਂ ਦਾ ਪ੍ਰਤੀਬਿੰਬ ਅਤੇ ਆਤਮਿਕ ਅਨੁਭਵਾਂ ਦਾ ਮਾਧਿਅਮ ਮੰਨਿਆ ਜਾਂਦਾ ਹੈ। ਸੁਪਨੇ ਸਾਡੇ ਨਿੱਜੀ ਵਿਕਾਸ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਨੇ। ਉਹ ਸਾਡੀਆਂ ਭਾਵਨਾਵਾਂ, ਡਰਾਂ ਤੇ ਇੱਛਾਵਾਂ ਨੂੰ ਸਮਝਣ ਦੇ ਵਿੱਚ ਸਾਡੀ ਮਦਦ ਕਰਦੇ ਨੇ। ਸੁਪਨਿਆਂ ਦਾ ਵਿਸ਼ਲੇਸ਼ਣ ਕਰਕੇ ਅਸੀਂ ਆਪਣੀਆਂ ਸਮੱਸਿਆਵਾਂ ਦਾ ਹੱਲ ਲੱਭ ਸਕਦੇ ਹਾਂ ਅਤੇ ਆਪਣੇ ਜੀਵਨ ਵਿੱਚ ਸਕਾਰਾਤਮਕ ਬਦਲਾਵ ਲਿਆ ਸਕਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜਦੋਂ ਕੋਈ ਵਿਅਕਤੀ ਰਾਤ ਨੂੰ ਆਪਣੇ ਸੁਪਨੇ ਵਿੱਚ ਬੈਲ ਗੱਡੀ ਵੇਖਦਾ ਹੈ ਤਾਂ ਇਹ ਉਸ ਦੇ ਜੀਵਨ ਵਿੱਚ ਚੱਲ ਰਹੀਆਂ ਗਤੀਵਿਧੀਆਂ ਦੇ ਹੌਲੀ ਹੋਣ ਦਾ ਸੰਕੇਤ ਦਿੰਦਾ ਹੈ। ਇਹ ਭਵਿੱਖ ਦੀਆਂ ਅਸਫਲਤਾਵਾਂ ਨੂੰ ਦਰਸਾਉਂਦਾ ਹੈ। ਜਦੋਂ ਕੋਈ ਵਿਅਕਤੀ ਸੁਪਨੇ ਵਿੱਚ ਕਾਲੇ ਬੱਦਲ ਵੇਖਦਾ ਹੈ ਤਾਂ ਇਹ ਇੱਕ ਉਦਾਸ ਸੰਕੇਤ ਮੰਨਿਆ ਜਾਂਦਾ ਹੈ। ਸੁਪਨਾ ਵਿਗਿਆਨ ਦੇ ਅਨੁਸਾਰ ਕਾਲੇ ਬੱਦਲਾਂ ਨੂੰ ਵੇਖਣ ਦਾ ਮਤਲਬ ਹੈ ਕਿ ਤੁਹਾਡੇ ਜੀਵਨ ਵਿੱਚ ਜਲਦ ਹੀ ਰੁਕਾਵਟਾਂ ਆਉਣ ਵਾਲੀਆਂ ਨੇ। ਵਿਗਿਆਨ ਦੇ ਅਨੁਸਾਰ ਗੱਲ ਕਰੀਏ, ਸੁਪਨੇ ਵਿੱਚ ਕਾਲਾ ਕਾਂ ਵੇਖਣਾ ਸ਼ੁਭ ਨਹੀਂ ਮੰਨਿਆ ਜਾਂਦਾ। ਇਹ ਸਾਡੇ ਵੱਡੇ ਹਾਦਸੇ ਦਾ ਸੰਕੇਤ ਹੈ। ਜਦੋਂ ਇਹ ਸੁਪਨਾ ਦਿਖਾਈ ਦਿੰਦਾ ਹੈ ਤਾਂ ਕਿਸੇ ਵਿਅਕਤੀ ਦੀ ਮੌਤ ਦੀ ਖਬਰ ਦਾ ਸੰਕੇਤ ਦਿੰਦੀ ਹੈ। ਤੇ ਜਦੋਂ ਸੁਪਨੇ ਦੇ ਵਿੱਚ ਕਾਲੇ ਕੱਪੜੇ ਪਾਏ ਹੋਏ ਵਿਅਕਤੀ ਜਾਂ ਚੀਜ਼ ਨੂੰ ਅਕਸਰ ਦੇਖਿਆ ਜਾਂਦਾ ਹੈ ਤਾਂ ਇਹ ਕਿਸੇ ਗੰਭੀਰ ਰੋਗ ਦਾ ਸੰਕੇਤ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਸੁਪਨੇ ਵਿੱਚ ਖੂਨ ਵਗਣਾ ਦਿਖਾਈ ਦਿੰਦਾ ਹੈ ਤਾਂ ਇਸ ਨੂੰ ਲੰਬੀ ਬਿਮਾਰੀ ਦਾ ਸੰਕੇਤ ਮੰਨਿਆ ਜਾਂਦਾ ਹੈ। ਤੇ ਜਦੋਂ ਤੁਹਾਡੇ ਸੁਪਨੇ ਵਿੱਚ ਕੋਈ ਹਿੰਸਕ ਜਾਨਵਰ ਤੁਹਾਡਾ ਪਿੱਛਾ ਕਰਦਾ ਨਜ਼ਰ ਆਉਂਦਾ ਹੈ ਤਾਂ ਇਹ ਇੱਕ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਹ ਸੁਪਨਾ ਵੇਖਣਾ ਵਿਅਕਤੀ ਦੇ ਲਈ ਭਾਰੀ ਆਰਥਿਕ ਨੁਕਸਾਨ ਦਾ ਸੰਕੇਤ ਦਿੰਦਾ ਹੈ। ਤੇ ਜਦੋਂ ਕੋਈ ਵਿਅਕਤੀ ਤੂਫਾਨ, ਝੱਖੜ ਜਾਂ ਘਰ ਦੇ ਢਹਿ ਜਾਣ ਦਾ ਸੁਪਨਾ ਲੈਂਦਾ ਹੈ ਤਾਂ ਸਮਝਿਆ ਜਾਂਦਾ ਹੈ ਕਿ ਬਦਕਿਸਮਤੀ ਦਾ ਪਰਛਾਵਾਂ ਵਿਅਕਤੀ ਦੇ ਮਗਰ ਆ ਰਿਹਾ ਹੈ। ਜੇਕਰ ਸੁਪਨੇ ਦੇ ਵਿੱਚ ਤੁਸੀਂ ਚੰਦਰ ਗ੍ਰਹਿਣ ਜਾਂ ਸੂਰਜ ਗ੍ਰਹਿਣ ਵੇਖਣ ਦੀ ਘਟਨਾ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਇਸ ਕਾਰਨ ਵਿਅਕਤੀ ਸਮੱਸਿਆਵਾਂ ਦੇ ਵਿੱਚ ਘਿਰ ਜਾਂਦਾ ਹੈ। ਤੇ ਜਦੋਂ ਕੋਈ ਵਿਅਕਤੀ ਸੁਪਨੇ ਵਿੱਚ ਪੰਛੀਆਂ ਨੂੰ ਉੱਡਦੇ ਵੇਖਦਾ ਹੈ ਤਾਂ ਸੁਪਨਾ ਵਿਗਿਆਨ ਦੇ ਅਨੁਸਾਰ ਵਿਅਕਤੀ ਨੂੰ ਆਰਥਿਕ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਹੈ। ਵਿਅਕਤੀ ਗਰੀਬੀ ਵੱਲ ਵਧਣ ਲੱਗ ਜਾਂਦਾ ਹੈ। ਉੱਥੇ ਹੀ ਜਦੋਂ ਕੋਈ ਵਿਅਕਤੀ ਸੁਪਨੇ ਦੇ ਵਿੱਚ ਉੱਚੀ ਆਵਾਜ਼ ਸੁਣਦਾ ਹੈ ਤਾਂ ਇਹ ਵਿਅਕਤੀ ਦੇ ਘਰ ਵਿੱਚ ਪਰਿਵਾਰਿਕ ਕਲੇਸ਼ ਦਾ ਸੰਕੇਤ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਹੀ ਅਸੀਂ ਸੁਪਨਿਆਂ ਦੇ ਵਿੱਚ ਜਦੋਂ ਕਿਸੇ ਵਿਅਕਤੀ ਦੀ ਮੌਤ ਦਾ ਸੁਪਨਾ ਲੈਂਦੇ ਹਾਂ ਤਾਂ ਕਿਹਾ ਜਾਂਦਾ ਹੈ ਕਿ ਉਹ ਸਾਡੇ ਲਈ ਸ਼ੁਭ ਹੁੰਦਾ ਹੈ, ਕਿਤੇ ਨਾ ਕਿਤੇ ਵੀ ਉਮਰ ਲੰਬੀ ਦਾ ਸੰਕੇਤ ਦਿੰਦਾ ਹੈ।
ਸੁਪਨੇ ਸਾਡੇ ਅਵਚੇਤਨ ਮਨ ਦੇ ਪ੍ਰਗਟਾਵੇ ਹਨ। ਦਿਨ ਦੇ ਅਨੁਭਵ, ਭਾਵਨਾਵਾਂ ਤੇ ਚਿੰਤਾਵਾਂ ਸਾਡੇ ਸੁਪਨਿਆਂ ਦੇ ਵਿੱਚ ਪ੍ਰਤੀਬਿੰਬਿਤ ਹੁੰਦੀਆਂ ਹਨ। ਕੁਝ ਸੁਪਨੇ ਸਾਡੀ ਜ਼ਿੰਦਗੀ ਦੀਆਂ ਸਮੱਸਿਆਵਾਂ ਦਾ ਹੱਲ ਲੱਭਣ ਵਿੱਚ ਸਾਡੀ ਮਦਦ ਕਰਦੇ ਹਨ। ਕੁਝ ਲੋਕ ਮੰਨਦੇ ਹਨ ਕਿ ਸੁਪਨੇ ਭਵਿੱਖ ਬਾਰੇ ਸੰਕੇਤ ਦਿੰਦੇ ਨੇ। ਤੇ ਜੇਕਰ ਤੁਹਾਨੂੰ ਵੀ ਅਜਿਹੇ ਕੋਈ ਸੁਪਨੇ ਆਉਂਦੇ ਨੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਇਹਦੇ ਨਾਲ ਹੀ ਜੇਕਰ ਤੁਹਾਨੂੰ ਵੀ ਅਜੀਬੋ-ਗਰੀਬ ਕੁਝ ਸੁਪਨੇ ਆਉਂਦੇ ਨੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਸੁਪਨੇ ਆਉਂਦੇ ਨੇ।